ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News, ਮੈਂ ਗੋਬਿੰਦ ਸੈਣੀ। ਇਸ ਵਕਤ ਅਸੀਂ bathinda ਦੀ ਸਰਹੰਦ ਨਹਿਰ ਤੇ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਬੱਚੇ ਜਿਹੜੇ ਹੈਗੇ ਆ ਗਰਮੀ ਤੋਂ ਬਚਣ ਵਾਸਤੇ ਨਹਿਰ ਦੇ ਵਿੱਚ ਨਹਾ ਰਹੇ ਹੈਗੇ ਨੇ। ਤੁਹਾਨੂੰ ਤਸਵੀਰਾਂ ਦਿਖਾ ਦਈਏ। ਹਾਲਾਂਕਿ ਕਈ ਵਾਰੀ ਇੱਥੇ ਹਾਦਸੇ ਵੀ ਹੋਏ ਨੇ, ਕਈ ਬੱਚੇ ਡੁੱਬ ਵੀ ਗਏ ਨੇ, ਪਰੰਤੂ ਉਸ ਦੇ ਬਾਵਜੂਦ ਵੀ ਬੱਚੇ ਆਪਦਾ ਗਰਮੀ ਤੋਂ ਬਚਣ ਵਾਸਤੇ ਇੱਥੇ ਨਹਾ ਰਹੇ ਨੇ। ਸੀ ਸਾਡੇ ਕੋਲ ਇੱਕ ਲੜਕਾ ਹੈ, ਨਾਲ ਗੱਲਬਾਤ ਕਰਦੇ। ਬੇਟੇ ਬਸ ਹੁਣ ਦੇਖੋ, ਤੁਸੀਂ ਦੇਖ ਸਕਦੇ ਹੋ ਬੱਚੇ ਜਿਹੜੇ ਹੈਗੇ ਆ ਕਿਸ ਤਰ੍ਹਾਂ ਨਹਾ ਕੇ ਇੱਥੋਂ ਜਾ ਰਹੇ ਹੈਗੇ ਨੇ, ਪਰੰਤੂ ਗਰਮੀ ਜ਼ਿਆਦਾ ਪੈ ਰਹੀ ਹੈ, bathinda ਵਿੱਚ ਗਰਮੀ ਜ਼ਿਆਦਾ ਪੈ ਰਹੀ ਹੈ। ਭਾਈ ਸਾਹਿਬ ਵੀ ਇੱਥੇ ਨਹਾ ਕੇ ਗਏ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕੀ ਨਾਮ ਤੁਹਾਡਾ ਜੀ?
ਸਾਡਾ ਵਿਵੇਕ ਗੁਪਤਾ ਜੀ।
ਵਿਜੇ ਗੁਪਤਾ, ਦੱਸੋ ਜੀ ਆਪਣਾ ਕਿੰਨੀ ਗਰਮੀ ਪੈ ਰਹੀ bathinda 'ਚ?
ਬਹੁਤ ਨਜਾਇਜ਼ ਗਰਮੀ ਹੈ।
ਕਿਸ ਤਰ੍ਹਾਂ ਗਰਮੀ ਦੂਰ ਕਰ ਰਹੇ ਹੋ ਜੀ?
ਬਾਅਦ 'ਚ ਪਾਣੀ ਨਹਾ ਕੇ ਦੂਰ ਕਰਦੀ।
ਪਾਣੀ ਨਾਲ
ਕਿਹਦੇ ਵਿੱਚ ਨਹਾਏ ਹੋ? ਨਹਿਰ 'ਚ?
ਨਹਿਰ ਤੇ ਨਹਾ ਕੇ।
ਕਿੰਨਾ ਕੁ ਪਾਣੀ ਹੈ ਜੀ?
ਪਾਣੀ ਪੂਰਾ ਪਾਣੀ, ਫੁੱਲ ਪਾਣੀ ਹੈ।
ਫੁੱਲ ਪਾਣੀ ਹੈ।
ਹਾਂਜੀ।
ਅੱਛਾ, ਇਹ ਦੱਸੋ ਅ, ਜਿਸ ਤਰ੍ਹਾਂ ਤੁਸੀਂ ਵੀ ਨਹਾ ਰਹੇ ਹੈਗੇ ਹੋ, ਬੱਚੇ ਵੀ ਨਹਾ ਰਹੇ ਹੈਗੇ ਆ, ਕਈ ਵੀ ਦੇਖਿਆ ਸੀ ਹਾਦਸੇ ਵੀ ਹੋ ਜਾਂਦੇ, ਬੱਚੇ ਡੁੱਬ ਵੀ ਜਾਂਦੇ ਆ, ਉਹਨੂੰ ਕੀ ਕਹਿਣਾ?
ਉਹ ਭਰਾਵਾ, ਆਪਾਂ ਨੇ ਤੈਰਨਾ, ਆਪਾਂ ਤੇ ਇੱਥੇ ਥੜੀ ਤੇ ਬਹਿ ਕੇ ਨਹਾ ਲਿਆ।
ਆਪਾਂ ਤਾਂ ਇੱਥੇ ਥੜੀ 'ਚ ਬਹਿ ਕੇ ਨਹਾ ਲੈਂਦੇ ਹਾਂ।
ਥੜੀ ਤੇ ਬਹਿ ਕੇ ਨਹਾ ਲਿਆ ਨਾ, ਆਪਾਂ ਅੰਦਰ ਗਏ ਨਾ ਜਾਣੀਏ।
ਹੂੰ ਜਿਹੜੇ ਬੱਚੇ ਨਹਾ ਰਹੇ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਉਹਨਾਂ ਨੂੰ ਉਹਨਾਂ ਨੂੰ ਗਲਤ ਹੈ, ਉਹ ਨਹਾਉਂਦੇ ਹੈ ਥੜੀ ਤੇ ਬਹਿ ਕੇ ਨਹਾ ਲਏ, ਜ਼ਰੂਰੀ ਨਹੀਂ ਮੰਨ ਲਓ ਪੂਰੀ ਛਾਲ ਮਾਰ ਕੇ ਨਹਾਏ।
ਉਹਨਾਂ ਨੂੰ ਆਪਾਂ ਕਹਿੰਦੇ ਹਾਂ।
ਹਾਂ, ਵੈਸੇ ਤੇ ਤੁਹਾਨੂੰ ਪਤਾ ਨਾ ਕਈ ਵਾਰ ਹਾਦਸੇ ਵੀ ਹੋਏ, ਬੱਚੇ ਡੁੱਬੇ ਵੀ ਆ, ਮੌਤਾਂ ਵੀ ਹੋਈ।
ਕਈ ਕਈ ਹਾਦਸੇ ਹੋ ਚੁੱਕੇ हैं।
ਹੂੰ ਕਿਉਂਕਿ ਅ, ਬੱਚੇ ਖਾਸ ਕਰਦੇ ਇਹਨਾਂ ਨੂੰ ਪਤਾ ਨਹੀਂ ਹੁੰਦਾ, ਗਰਮੀ ਬਚਣ ਵਾਸਤੇ ਨਹਿਰ 'ਚ ਨਹਾ ਲੈਂਦੇ ਆ, ਉਸ ਤੋਂ ਬਾਅਦ ਡੁੱਬ ਜਾਂਦੇ ਆ ਤੇ ਮਾਂ-ਬਾਪ ਦਾ ਘਰ ਦਾ ਚਿਰਾਗ ਚੱਲ ਜਾਂਦਾ ਹੈ।
बिल्कुल सही, बिल्कुल सही गल है।
ਸਭ ਤੋਂ ਪਹਿਲਾਂ ਗਾਈਡੈਂਸ ਕਰਦੇ ਹੀ ਗੱਲ ਆਉਂਦੀ ਆ ਕਿ ਬੱਚੇ ਕਿਵੇਂ ਆ ਰਹੇ ਆ, ਕਿਵੇਂ ਕਰਨਾ।
वो मान लो गार्डनशिप मान लो नहीं इतनी सोचते, उनके घर वाले रोके ना, बच्चे मान लो वो बाहर आए हैं तो उनको पता ही नहीं है मेरे बच्चे बाहर घूम रहे हैं। ये तो माँ प्यो की गलती है ना।
ਪਰ ਇੱਥੇ ਪ੍ਰਸ਼ਾਸਨ ਵੀ ਹੋਣਾ ਚਾਹੀਦਾ ਵੀ ਬੱਚਿਆਂ ਨੂੰ ਜਿਹੜੇ ਨਹਾਉਂਦੇ ਆ ਉਹਨਾਂ ਨੂੰ ਰੋਕਿਆ ਜਾਵੇ।
ਨਹੀਂ ਵੀਰੇ, ਨਹੀਂ, ਇਹ ਇਹ ਗਲਤ ਨਹੀਂ, ਇਹ ਗਲਤ ਹੈ।
ਨਹੀਂ, ਪ੍ਰਸ਼ਾਸਨ ਇੱਥੇ ਹੋਣਾ ਚਾਹੀਦਾ।
ਪੁਲਿਸ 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 ਖੜੀ ਹੁੰਦੀ ਹੈ ਇੱਥੇ, ਉਹਨਾਂ ਨੂੰ ਵੀ ਪਤਾ ਪੁਲਿਸ ਹਾਂ ਬਈ ਇੱਥੇ ਨਹਾਉਂਦੇ ਆ, ਗਰਮੀ ਹੈ।
ਹੂੰ
ਉਹਨਾਂ ਨੂੰ ਵੀ ਪਤਾ ਹੈ ਕਿ ਬਾਈ ਗਰਮੀ ਕਰਕੇ ਆਏ ਆ ਇਹ।
ਤੇ ਪੁਲਿਸ ਰੋਕਦੀ ਨਹੀਂ ਬੱਚਿਆਂ ਨੂੰ?
ਰੋਕਦੇ ਆ, ਫਿਰ ਵੀ ਨਹਾਉਂਦੇ ਆ।
ਹਾਂ, ਫਿਰ ਵੀ ਨਹਾਉਂਦੇ ਆ। ਸਾਡੇ ਕੋਲ ਹੋਰ ਵੀ ਹੈਗੇ, ਇਹਨਾਂ ਗੱਲਬਾਤ ਕਰਦੇ ਹਾਂ ਜੀ। ਭਾਈ ਸਾਹਿਬ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਸੋਨੂ ਗੋਇਲ ਆ।
ਸੋਨੂ ਗੋਇਲ ਜੀ, ਦੱਸੋ ਤੁਸੀਂ ਕਿੱਥੇ ਨਹਾਉਣ ਆਏ ਹੋ?
ਇੱਥੇ ਹੀ ਆਈ ਸੀ ਬਈ।
ਸਰਹਿੰਦ ਨਹਿਰ?
ਹਾਂਜੀ, ਆਈ ਸਰਹਿੰਦ ਨਹਿਰ।
ਸਰਹਿੰਦ ਨਹਿਰ 'ਚ।
ਹਾਂਜੀ, ਬੱਚੇ ਛੋਟੇ ਜਵਾਕ ਆਉਂਦੇ ਜੀ।
ਅੱਛਾ, ਤੇ ਬੱਚੇ ਹੋਰ ਵੀ ਨਹਾ ਰਹੇ ਨੇ? ਹੂੰ
ਹਾਂਜੀ, ਛੋਟੇ ਬੱਚੇ ਆਉਂਦੇ ਆ। ਆਪਾਂ ਕਈ ਵਾਰ ਮੈਂ ਜਿਵੇਂ ਮੇਰੀ ਏਜ ਆ ਪੰਤਾਲੀ ਆ, ਪੰਤਾਲੀ ਸਾਲ ਦਾ, ਫਿਰ ਉਹਨਾਂ ਨੂੰ ਮੈਂ ਗਾਈਡੈਂਸ ਕਰਦਾ ਕਿ ਬਈ ਤੁਸੀਂ ਇੱਥੇ ਨਹੀਂ ਕਰਨਾ, ਵਿੱਚ ਨਹੀਂ ਜਾਣਾ, ਨਹੀਂ ਉਤਰਨਾ।
ਹੂੰ ਹੂੰ ਹੂੰ
ਫਿਰ ਉਹ ਗੱਲ ਕਿਸੇ ਦੀ ਨਹੀਂ ਮੰਨਦੇ,
ਪਰ ਮੰਨਦੇ ਨਹੀਂ ਉਹ।
ਮੰਨਦੇ ਨਹੀਂ, ਨਹਾਉਂਦੇ ਆ ਉਹ।
ਨਹੀਂ ਮੰਨਦੇ, ਨਹਾਉਂਦੇ ਆ, ਆਪੀ ਮਰਜ਼ੀ ਨਾਲ ਛਾਲ ਮਾਰਦੇ ਆ।
ਤੇ
ਫਿਰ ਆਪਣਾ ਕੀ ਹੁੰਦਾ ਕਿ ਆਪਾਂ ਸੋਚਦੇ ਹਾਂ ਕਿ ਬੱਚੇ ਨਹੀਂ ਜਾਂਦੇ ਆ, ਆਪਾਂ ਕਿਉਂ ਰੋਕਣਾ? ਜਦੋਂ ਮਾਂ ਪਿਓ ਨਹੀਂ ਰੋਕਦੇ ਆ, ਅਬ ਉਹ ਨਹੀਂ ਕਰਦੇ ਆ, ਫਿਰ ਆਪਾਂ ਫਿਰ ਉਹ ਵੀ ਨਹੀਂ ਕਰ ਸਕਦੇ।
ਹੂੰ ਹੂੰ
ਫਿਰ ਆ ਆਪ ਆਏ ਚੁੱਪ ਕਰਕੇ, ਮੈਨੂੰ ਤੈਰਨਾ ਨਹੀਂ ਆਉਂਦਾ, ਪੌੜੀਆਂ ਦਾ ਨਹਾ ਲਿਆ, ਗਰਮੀ ਕੱਢ ਲਈ, ਆ ਗਏ।
तो गल ਤੁਹਾਨੂੰ ਵੀ ਪਤਾ ਹੈ ਕਿ।
ਹੂੰ
ਹੁਣ ਸਵਿਮਿੰਗ ਪੂਲ ਜਾਂਦੇ ਆ, ਤਿੰਨ ਸੌ ਰੁਪਈਆ ਲੱਗਦਾ, ਫਿਰ ਨਹੀਂ ਆਪਣੇ ਅਫੋਰਡ
ਹੂੰ
ਘੰਟੇ ਦਾ, ਉਹ ਵੀ ਘੰਟੇ ਦਾ।
ਨਹੀਂ ਕਰਦੇ ਆਪਾਂ।
ਅੱਛਾ ਅੱਛਾ ਹੁਣ ਦੇਖ ਰਹੇ ਹਾਂ ਅਸੀਂ ਬੱਚੇ ਬ- ਵਿਚਾਲੇ ਨਹਿਰ ਦੇ ਵਿੱਚ ਨਹਾ ਰਹੇ ਹੈਗੇ, ਤੈਰ ਰਹੇ ਹੈਗੇ ਨੇ। ਤੁਹਾਨੂੰ ਪਤਾ ਹੋਊਗਾ ਕਈ ਬੱਚੇ ਡੁੱਬ ਵੀ ਜਾਂਦੇ ਹੈਗੇ, ਹਾਦਸੇ ਵੀ ਹੁੰਦੇ ਆ ਕਈ।
ਬਿਲਕੁਲ ਬਈ, ਹਾਂਜੀ,
Punjab ਦੇ ਵਿੱਚ ਲੁਧਿਆਣੇ ਵੀ ਕ- ਹਾਦਸਾ ਹੋ ਹੋ ਕੇ ਹਟਿਆ।
ਬਿਲਕੁਲ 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 ਬਿਲਕੁਲ।
ਬਾਈ ਜੀ, ਪਤਾ ਸਭ ਕੁਝ ਹੁੰਦਾ ਹੈ।
ਪਰ ਇਹ ਇਹ ਗੱਲ ਆਪਣੀ ਇਕੱਲੀ ਐ ਨਹੀਂ ਹੈਗੀ, ਇਕੱਲੇ ਪ੍ਰਸ਼ਾਸਨ ਦੀ ਲਾਪਰਵਾਹੀ ਆ, ਪ੍ਰਸ਼ਾਸਨ ਦੀ ਨਹੀਂ ਹੈਗੀ, ਇਹ ਮਾਂ ਪਿਓ ਦੀ ਲਾਪਰਵਾਹੀ ਆ। ਜਦੋਂ ਬੱਚੇ ਘਰੋਂ ਨਿਕਲਦੇ ਆ ਕਿ ਆਪਾਂ ਉੱਥੇ ਚੱਲੇ ਆ, ਐਂ ਚੱਲੇ ਆ, ਪਰ ਕਰਦੇ ਕੋਈ ਪਤਾ ਨਹੀਂ ਲੈਂਦੇ ਕਿ ਬੱਚੇ ਸਾਡੇ ਕਿੱਥੇ ਗਏ ਆ।
ਬੱਚੇ ਛੋਟੇ ਆ। ਹੁਣ ਪ੍ਰਸ਼ਾਸਨ ਆ, ਹੁਣ ਆ ਬੂਥ ਲੱਗਿਆ ਵਾ, ਕੈਂਪ ਆ, ਆ ਪੁਲਿਸ ਵਾਲੇ ਆ, ਆ ਛੋਟੇ ਬੱਚੇ ਅੱਠ ਅੱਠ ਦੇ ਨਹੀਂ ਜਾਂਦੇ ਆ।
ਨਹੀਂ ਜਾ ਰਿਹਾ, ਕੋਈ ਪਰਵਾਹ ਨਹੀਂ ਇਹਨਾਂ ਨੂੰ।
ਕੋਈ ਕੋਈ ਨਹੀਂ,
ਉਹਨਾਂ ਨੂੰ ਅ, ਗਰਮੀ ਦੂਰ ਕਰਨੀ ਹੈ ਪਰ ਮੌਤ ਦਾ ਕੋਈ ਪਰਵਾਹ ਨਹੀਂ,
ਕੋਈ ਬਿਲਕੁਲ ਨਹੀਂ, ਬਿਲਕੁਲ ਸਰ।
ਕਿਉਂਕਿ ਤਰਨ ਤੈਰਨਾ ਵੀ ਨਹੀਂ ਆਉਂਦਾ ਉਹਨਾਂ ਨੂੰ।
ਨਹੀਂ ਨਹੀਂ, ਬਿਲਕੁਲ ਵੀ ਓਕੇ ਆ ਜਮਾ, ਤੁਸੀਂ ਰਾਈਟ ਹੋ, ਬਿਲਕੁਲ ਨਹੀਂ ਹੈਗਾ।
ਨਹੀਂ ਹੋਣਾ ਚਾਹੀਦਾ ਵੈਸੇ ਆ।
ਹਾਂ ਬਿਲਕੁਲ ਅਫੋਰਡ ਕਰਦੇ ਤੁਹਾਡੀ ਗੱਲ ਨੂੰ ਜਮਾ ਸਹੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਏਸੀ ਸਾਡੇ ਨਾਲ ਲੋਕ ਤੇ ਜਿਹੜੇ ਕਿ bathinda ਦੇ ਵਿੱਚ ਨਹਾਉਣ ਵਾਸਤੇ ਆਏ ਹੈਗੇ ਨੇ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਨਹਿਰ ਦੇ ਸਾਹਮਣੇ ਜਿੱਥੇ ਬੱਚੇ ਨਹਾ ਰਹੇ ਹੈਗੇ ਨੇ, ਉੱਥੇ ਬ- bathinda police ਦਾ ਇੱਕ ਬੂਥ ਵੀ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਪੀਸੀਆਰ ਗੱਡੀ ਵੀ ਇੱਥੇ ਖੜੀ ਹੈਗੀ ਹੈ, ਪਰੰਤੂ ਪੁਲਿਸ ਦੇ ਵੱਲੋਂ ਵੀ ਬੱਚਿਆਂ ਨੂੰ ਨਹਾਉਣ ਤੋਂ ਨਹੀਂ ਰੋਕਿਆ ਜਾਂਦਾ। ਉਸ ਤੋਂ ਬਾਅਦ ਜਦੋਂ ਕੋਈ ਬੱਚਾ ਡੁੱਬ ਜਾਂਦਾ, ਉਦੋਂ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਹੈ, ਜਿਹਦਾ ਕਿ ਨੁਕਸਾਨ ਮਾਪੇ ਨੂੰ ਝੇਲਣਾ ਪੈਂਦਾ। ਅਸੀਂ ਵੱਖ-ਵੱਖ ਅ, ਜਗ੍ਹਾ ਤੇ ਅਸੀਂ ਰਿਐਲਿਟੀ ਚੈੱਕ ਕੀਤਾ, ਹੁਣ ਅਸੀਂ bathinda ਦੀ ਸਰਹੰਦ ਦਾ ਵੀ ਰਿਐਲਿਟੀ ਚੈੱਕ ਕਰ ਰਹੇ ਹਾਂ ਤੇ ਅਸੀਂ ਇੱਥੇ- ਇੱਥੇ ਆ ਕੇ ਦੇਖਿਆ ਬੱਚੇ, ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ, ਦਸ ਦਸ ਸਾਲ ਦੇ ਉਮਰ ਦੇ ਬੱਚੇ ਜਿਹੜੇ ਹੈਗੇ ਆ, ਨਹਾ- ਨਹਿਰ ਦੇ ਵਿੱਚ ਨਹਾ ਰਹੇ ਸੀ ਤੇ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਤੇ ਨਹਿਰ ਤੋਂ ਬਾਹਰ ਨਿਕਲ ਕੇ ਆਪਦੇ ਘਰਾਂ ਨੂੰ ਭੱਜ ਗਏ ਤੇ ਸਾਡੇ ਕੈਮਰੇ ਅੱਗੇ ਬੋਲਣ ਤੋਂ ਉਹਨਾਂ ਨੇ ਮਨਾ ਕਰਤਾ। ਪਰੰਤੂ ਜਿਹੜੇ ਲੋਕ ਦੂਸਰੇ ਵੱਡੇ ਵਿਅਕਤੀ ਇੱਥੇ ਨਹਾ ਰਹੇ ਸੀ, ਉਹਨਾਂ ਨੂੰ ਦੱਸਿਆ ਹੈਗਾ ਇਹ ਸਰਾਸਰ ਗਲਤ ਹੈਗਾ, ਬੱਚਿਆਂ ਨੂੰ ਇੱਥੇ ਨਹੀਂ ਨਹਾਉਣਾ ਚਾਹੀਦਾ ਕਿਉਂਕਿ ਬੱਚੇ ਨਾਦਾਨ ਹੁੰਦੇ ਨੇ, ਪਰੰਤੂ ਮਾਪੇ ਨੂੰ ਵੀ ਇਹਦੀ ਅ, ਚਿੰਤਾ ਹੋਣੀ ਚਾਹੀਦੀ ਹੈ, ਮਾਪੇ ਨੂੰ ਵੀ ਦੇਖਣਾ ਚਾਹੀਦਾ ਬੱਚੇ ਸਾਡੇ ਕਿੱਥੇ ਜਾ ਰਹੇ ਨੇ। ਜਦੋਂ ਕੋਈ ਹਾਦਸਾ ਹੋ ਜਾਂਦਾ ਤੇ ਜਿਹਦਾ ਖਮਿਆਜਾ ਮਾਪੇ ਨੂੰ ਭੁਗਤਣਾ ਪੈਂਦਾ। ਤੇ bathinda police ਨੂੰ, ਪ੍ਰਸ਼ਾਸਨ ਨੂੰ ਮੰਗ ਵੀ ਕਰ ਰਹੇ ਹੈਗੇ ਨੇ, ਕਿਉਂਕਿ ਨਹਿਰ ਦੇ ਨਜ਼ਦੀਕ ਹੀ bathinda police ਦਾ ਪੋ- ਅ, ਬੂਥ ਵੀ ਲੱਗਿਆ ਹੋਇਆ ਤੇ ਪੀਸੀਆਰ ਗੱਡੀ ਵੀ ਇੱਥੇ ਖੜੀ ਹੁੰਦੀ ਹੈ ਤੇ ਪੁਲਿਸ ਵੀ ਜਿਹੜੀ ਹੈਗੀ ਹੈ ਬੱਚਿਆਂ ਨੂੰ ਨਹੀਂ ਰੋਕਦੀ ਤੇ ਬੱਚੇ ਪੁਲਿਸ ਦੇ ਸਾਹਮਣੇ ਹੀ ਨਹਾਉਂਦੇ ਰਹਿੰਦੇ ਨੇ। ਤੇ ਹੁਣ ਦੇਖਣਾ ਹੋਵੇਗਾ ਕਦ ਤੱਕ ਇਹ ਸਿਲਸਿਲਾ ਇਸ ਤਰ੍ਹਾਂ ਹੀ ਚੱਲਦਾ ਰਹੇਗਾ ਕਿ bathinda police ਹੁਣ ਜਿਹੜੇ ਬੱਚੇ, ਛੋਟੇ ਛੋਟੇ ਬੱਚੇ ਸਰਹੰਦ ਨਹਿਰ ਵਿੱਚ ਨਹਾਉਂਦੇ ਹੈਗੇ ਆ, ਉਹਨਾਂ ਨੂੰ ਰੋਕੇਗੀ ਜਾਂ ਨਹੀਂ ਰੋਕੇਗੀ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। bathinda ਤੋਂ ਗੋਬਿੰਦ ਸਿੰਘ, ਲਿਮਟਿਡ ਨਿਊਜ਼ Punjab.
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
Seven three five zero four seven three five zero four.